ਗੁਰੂ ਪਿਆਰਿਓ, ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦੋ। ਸਾਰੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਕਿਰਪਾ ਹੋਈ, ਬਖਸ਼ਿਸ਼ ਹੋਈ ਸਾਡੇ ਸਾਰਿਆਂ ਤੇ। ਸਾਨੂੰ ਸਤਸੰਗ ਕਰਨ ਦਾ ਅਵਸਰ ਸਤਿਗੁਰੂ ਜੀ ਨੇ ਪ੍ਰਦਾਨ ਕੀਤਾ ਹੈ। ਆਓ, ਜਿੰਨਾ ਵੀ ਸਮਾਂ ਹੈ ਪੂਰਾ ਪੂਰਾ ਲਾਹਾ ਖੱਟਣ ਦਾ ਯਤਨ ਕਰੀਏ। ਮਨ ਬਿਰਤੀਆਂ ਇਕਾਗਰ ਕਰੋ, ਧਿਆਨ ਜੋੜ ਕੇ ਗੁਰੂ ਚਰਨਾਂ ਵੱਲ ਆਓ। ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਗੁਰਬਾਣੀ ਨੂੰ ਸਮਝਣ ਦਾ ਯਤਨ ਕਰੀਏ ਤਾਂ ਜੋ ਸਾਡੇ ਜੀਵਨ ਵਿੱਚ ਕ੍ਰਾਂਤੀ ਆ ਸਕੇ, ਚੇਂਜ ਆ ਸਕੇ, ਜ਼ਿੰਦਗੀ ਸਾਡੀ ਸੌਖੀ ਹੋ ਜਾਏ। ਸਤਿਗੁਰੂ ਜੀ ਦੇ ਉਪਦੇਸ਼ ਨੂੰ ਸੁਣ ਸੁਣ ਕੇ ਕਮਾਣਾ ਹੁੰਦਾ ਹੈ। ਸਤਿਗੁਰੂ ਜੀ ਦੇ ਉਪਦੇਸ਼ ਨੂੰ ਸਮਝ ਸਮਝ ਕੇ ਆਪਣੇ ਜੀਵਨ ਵਿੱਚ ਉਤਾਰਨਾ ਹੁੰਦਾ ਹੈ ਤਾਂ ਜੋ ਗੁਰੂ ਸਦਾ ਹੀ ਮੇਰੇ ਨਾਲ ਅੰਗ ਸੰਗ ਰਵੇ। ਵਿਚਾਰਾਂ ਕਰਕੇ, ਗਿਆਨ ਕਰਕੇ, ਸੱਚੀ ਸਿੱਖਿਆ, ਅੱਛੀ ਸੁਮੱਤ ਕਰਕੇ ਗੁਰੂ ਸਾਹਿਬ ਸਦਾ ਮੇਰੇ ਨਾਲ ਰਹਿਣ। ਭਾਵੇਂ ਜਿੱਦਾਂ ਦਾ ਮਰਜ਼ੀ ਸਮਾਂ ਹੋਵੇ, ਜਿੱਦਾਂ ਮਰਜ਼ੀ ਸਿਚੁਏਸ਼ਨ ਹੋਵੇ, ਜਿੱਦਾਂ ਦੀ ਮਰਜ਼ੀ ਘਟਨਾ ਹੋ ਜਾਵੇ, ਪਰ ਮੇਰਾ ਮਨ ਕਦੇ ਡੋਲੇ ਨਹੀਂ। ਇਸ ਕਰਕੇ ਗੁਰਬਾਣੀ ਨੂੰ ਜਿਹੜੀ ਸਦਾ ਥਿਰ ਰਹਿਣ ਵਾਲੀ ਹੈ, ਜਿਹੜਾ ਗੁਰਬਾਣੀ ਪੜ੍ਹਦਾ ਹੈ, ਗੁਰਬਾਣੀ ਸਮਝਦਾ ਹੈ, ਉਹ ਕਦੇ ਡੋਲਦਾ ਨਹੀਂ। ਸੱਚੇ ਪਾਤਸ਼ਾਹ ਕਿਰਪਾ ਕਰਨ ਸਾਡੇ ਜੀਵਨ ਵਿੱਚ ਗੁਰਮਤ ਆਵੇ। ਸਮਝਣ ਦਾ ਯਤਨ ਕਰੀਏ। ਆਪਾਂ ਸ਼ਬਦ ਪੜ੍ਹ ਰਹੇ ਸੀ, ਸੱਚੇ ਪਾਤਸ਼ਾਹ ਕਹਿੰਦੇ RAM ਨਾਮ ਜੋ ਕਰਹਿ ਵਿਚਾਰ। ਜਿਨੇ ਹਰੀ ਨਾਮ ਨੂੰ ਸਮਝਿਆ, ਜਿਨੇ ਸਤਿਗੁਰੂ ਜੀ ਦੀ ਗੱਲ ਨੂੰ ਸਮਝਿਆ, ਮੰਨਿਆ, ਵਿਚਾਰ ਕੀਤੀ, ਸਮਝਣ ਦਾ ਯਤਨ ਕੀਤਾ, ਕੋਸ਼ਿਸ਼ ਕੀਤੀ, ਸੇ ਧਨਵੰਤ ਗਨੀ ਸੰਸਾਰ। ਆਮ ਤੌਰ ਤੇ ਆਪਾਂ ਕਹਿ ਦਿੰਦੇ ਹਾਂ ਵੀ ਜਿਹਦੇ ਕੋਲ ਜ਼ਿਆਦਾ ਪੈਸਾ ਹੋਵੇ, ਜਿਹਦੀ ਬਹੁਤ ਬੱਲੇ ਬੱਲੇ ਹੋਵੇ, ਜਿਹੜਾ ਬਹੁਤ ਅਮੀਰ ਹੋਵੇ, ਜਿਹੜਾ ਬਹੁਤ ਧਨਵਾਨ ਹੋਵੇ, ਵੱਡੇ ਘਰਾਂ ਵਾਲਾ, ਵੱਡੀਆਂ ਕੋਠੀਆਂ ਕਾਰਾਂ ਵਾਲਾ, ਆਮ ਤੌਰ ਤੇ ਆਪਾਂ ਕਹਿ ਦਈਦਾ ਵੀ ਇਹ ਬੰਦਾ, ਫਲਾਣਾ ਬੰਦਾ ਬਹੁਤ ਅਮੀਰ ਹੈ। ਪਰ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ ਅਸਲ ਵਿੱਚ ਅਮੀਰ ਉਹ ਨਹੀਂ ਹੁੰਦਾ ਜਿਹਦੇ ਕੋਲ ਪੈਸਾ ਹੋਵੇ।
ਅਸਲ ਮਾਇਨੇ ਵਿੱਚ ਅਮੀਰ ਉਹ ਗਿਣਿਆ ਜਾਂਦਾ ਹੈ ਜਿਹਦੇ ਕੋਲ ਵੱਡਾ ਦਿਲ ਹੋਵੇ, ਜਿਹਦੇ ਕੋਲ ਚੰਗੀ ਸੋਚ ਹੋਵੇ, ਜਿਹਦੇ ਕੋਲ ਅੱਛੇ ਵਿਚਾਰ ਹੋਣ। ਅਸਲ ਮਾਇਨਿਆਂ ਵਿੱਚ ਉਹ ਬੰਦਾ ਅਮੀਰ ਗਿਣਿਆ ਜਾਂਦਾ ਹੈ। ਕਈ ਵਾਰੀ ਆਪਾਂ ਦੇਖਦੇ ਹਾਂ ਜਿਸ ਬੰਦੇ ਕੋਲ ਬਹੁਤ ਧਨ ਹੁੰਦਾ ਹੈ, ਪੈਸਾ ਹੁੰਦਾ ਹੈ, ਕਈ ਵਾਰੀ ਉਹ ਬੰਦਾ ਆਪਣੀਆਂ ਆਦਤਾਂ ਕਰਕੇ ਗਰੀਬ ਲੱਗਦਾ ਹੈ। ਜਿਹਦੇ ਕੋਲ ਬਹੁਤ ਪੈਸਾ ਹੋਵੇ ਪਰ ਹੋਵੇ ਕੰਜੂਸ, ਇੱਕ ਪੈਸਾ ਨਾ ਕੱਢੇ, ਬੈਂਕ 'ਚ ਪਿਆ ਰਹੇ ਸਾਰਾ ਪੈਸਾ, ਨਾ ਕਿਤੇ ਘੁੰਮਣ ਜਾਂਦਾ ਹੈ, ਨਾ ਦੁਨੀਆ ਵੇਖਦਾ ਹੈ, ਨਾ ਕਿਸੇ ਦੀ ਮਦਦ ਕਰਦਾ ਹੈ, ਬਸ ਉਹਨੂੰ ਇਹ ਰਹਿੰਦਾ ਮੈਂ ਜੋੜ ਲਾਂ, ਜੋੜ ਲਾਂ, ਜੋੜ ਲਾਂ। ਉਹਨੂੰ ਕਦੇ ਵੀ ਤੁਸੀਂ ਪੁੱਛ ਲਓ, ਹਾਂ ਵੀ ਸਭ ਠੀਕ? ਕਿੱਥੇ ਠੀਕ, ਕੁਛ ਹੈ ਹੀ ਨਹੀਂ ਸਾਡੇ ਕੋਲ, ਅਸੀਂ ਤੇ ਬੜੇ ਮਾੜੇ ਹਾਲਾਤ, ਸਾਨੂੰ ਪਤਾ ਹੈ, ਦਿਸਦਾ ਵੀ ਇਹਦੇ ਕੋਲ ਇੰਨਾ ਹੈ, ਪਰ ਜਦ ਵੀ ਉਹਨੂੰ ਪੁੱਛੋ ਉਹਦਾ ਮੂੰਹ ਲਟਕਿਆ ਹੀ ਹੁੰਦਾ ਹੈ, ਨਹੀਂ ਨਹੀਂ ਸਾਡੇ ਕੋਲ ਕਿੱਥੇ ਜੀ, ਆਪਾਂ ਕਿੱਥੇ ਜੀ। ਕਈ ਵਾਰੀ ਗਰੀਬ ਜਿਹਨੂੰ ਆਪਾਂ ਕਹਿੰਦੇ ਹਾਂ, ਜਿਹਦੇ ਕੋਲ ਧਨ ਨਹੀਂ, ਪੈਸਾ ਨਹੀਂ, ਉਹਨੂੰ ਕਦੇ ਪੁੱਛੀਏ ਤੂੰ ਤੰਗ ਤਾਂ ਨਹੀਂ ਕਿਤੇ, ਕਿਸੇ ਮਦਦ ਦੀ ਲੋੜ ਤਾਂ ਨਹੀਂ? ਕਈ ਵਾਰੀ ਉਹ ਚੜ੍ਹਦੀ ਕਲਾ ਵਿੱਚ ਹੁੰਦਾ ਹੈ ਤੇ ਸਾਹਮਣੋਂ ਕਹਿੰਦੇ ਨਾ, ਰੱਬ ਦਾ ਦਿੱਤਾ ਸਭ ਕੁਛ ਹੈ, ਸੱਚੇ ਪਾਤਸ਼ਾਹ ਦਿੱਤਾ ਸਾਰਾ ਕੁਛ ਹੈ, ਸ਼ੁਕਰ ਹੈ ਸੱਚੇ ਪਾਤਸ਼ਾਹ ਦਾ। ਐਸੇ ਵੀ ਲੋਕ ਹੁੰਦੇ ਨੇ। ਤੇ ਜਦੋਂ ਇਹ ਆਦਤ ਵੇਖਦੇ ਹਾਂ, ਜਦੋਂ ਇਹ ਬੋਲੀ ਵੇਖਦੇ ਹਾਂ, ਜਦੋਂ ਇਹ ਵਿਚਾਰ ਦੇਖਦੇ ਹਾਂ ਵੀ ਅਗਲੇ ਦੀ ਸੋਚ ਕਿੱਦਾਂ ਦੀ ਹੈ, ਤੇ ਵਾਕਈ ਅਮੀਰ ਵੀ ਗਰੀਬ ਦਿਸਦਾ ਹੈ ਤੇ ਗਰੀਬ ਵੀ ਅਮੀਰ ਦਿਸਦਾ ਹੈ। ਆਖੋ ਸਤਨਾਮ।
ਵਾਹਿਗੁਰੂ।
ਸੱਚੇ ਪਾਤਸ਼ਾਹ ਕਹਿੰਦੇ ਸਮਝਣ ਦੀ ਲੋੜ ਹੈ। ਮਹਾਰਾਜ ਕਹਿੰਦੇ ਤੂੰ ਕਰ ਕੀ ਰਿਹਾ ਪਤਾ ਹੈ? ਕਾਚਾ ਧਨ ਸੰਚੈ ਮੂਰਖ ਗਵਾਰ। ਮੂਰਖਾ ਗਵਾਰਾ, ਮਹਾਰਾਜ ਕਹਿੰਦੇ ਗਵਾਰ ਕਹਿੰਦੇ ਨੇ ਕਿਹਨੂੰ? ਕਹਿੰਦੇ ਸਾਰੀ ਉਮਰ ਲੰਘ ਗਈ, ਤੂੰ ਕੱਚਾ ਧਨ ਜੋੜੀ ਜਾ ਰਿਹਾ, ਕਾਚਾ ਧਨ, ਪੈਸਾ ਹੀ ਜੋੜਦਾ ਰਹਿਣਾ ਹੈ। ਕਾਚਾ ਧਨ ਸੰਚੈ ਮੂਰਖ ਗਵਾਰ, ਮੂਰਖ ਵੀ ਕਹਤਾ ਤੇ ਨਾਲ ਗਵਾਰ ਵੀ ਕਹਤਾ। ਆਖੋ ਸਤਨਾਮ।
ਵਾਹਿਗੁਰੂ।
ਵੀ ਤੂੰ ਹੋਏਗਾ ਪੜ੍ਹਿਆ ਲਿਖਿਆ, ਤੂੰ ਹੋਏਗਾ ਬੜਾ ਵਿਦਵਾਨ, ਤੂੰ ਹੋਏਗਾ ਬੜਾ ਗਿਆਨੀ, ਪਰ ਸੱਚੇ ਪਾਤਸ਼ਾਹ ਕਹਿੰਦੇ ਤੈਨੂੰ ਤਾਂ ਅਸਲ ਸੋਝੀ ਨਹੀਂ, ਸੱਚ ਦਾ ਗਿਆਨ ਹੀ ਨਹੀਂ ਹੈ। ਤੂੰ ਸਾਰੀ ਉਮਰ ਕੱਚਾ ਧਨ ਸੰਚਦਾ ਰਿਹਾ ਹੈ। ਕਾਚਾ ਧਨ ਸੰਚੈ ਮੂਰਖ ਗਵਾਰ, ਮਨਮੁਖ ਭੂਲੇ ਅੰਧ ਗਵਾਰ। ਉਹ ਕਹਿੰਦੇ ਮਨਮੁਖ ਤੂੰ ਭੁੱਲਦਾ ਹੈ, ਤੂੰ ਭੁੱਲਿਆ ਹੋਇਆ, ਭਟਕਿਆ ਹੋਇਆ ਤੂੰ।
ਮਨਮੁਖ ਭੂਲੇ ਤੂੰ ਅੰਨਾ ਹੈ, ਅੰਧ ਗਵਾਰ। ਕਿਉਂ ਜੀ? ਮਹਾਰਾਜ ਕਹਿੰਦੇ ਨੇ ਬਿਖਿਆ ਕੈ ਧਨ ਸਦਾ ਦੁੱਖ ਹੋਏ। ਬਿਖਿਆ ਦਾ ਜਿਹੜਾ ਧਨ ਹੁੰਦਾ ਉਹਦੇ ਨਾਲ ਸਦਾ ਹੀ ਦੁੱਖ ਹੁੰਦਾ ਹੈ। ਨਾ ਸਾਥ ਜਾਏ ਨਾ ਪਰਾਪਤ ਹੋਏ। ਉਹਨੇ ਤੇਰੇ ਨਾਲ ਥੋੜੀ ਜਾਣਾ ਹੈ। ਤੂੰ ਬੰਨ ਬੰਨ ਕੇ ਪੋਟਲੀਆਂ ਰੱਖੀਆਂ, ਬੰਨ ਬੰਨ ਕੇ ਧਨ ਐਡਾ ਇਕੱਠਾ ਕੀਤਾ ਹੋਇਆ, ਨਾਲ ਜਾਏਗਾ ਤੇਰੇ? ਇੱਥੇ ਹੀ ਹੰਢਾ, ਇੱਥੇ ਹੀ ਮਦਦ ਕਰ, ਇੱਥੇ ਹੀ ਸਾਰਿਆਂ ਨਾਲ ਮਿਲ ਕੇ, ਜਿਹਨੂੰ ਸੱਚੇ ਪਾਤਸ਼ਾਹ ਕਹਿੰਦੇ ਨੇ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰਹਾਈ। ਸਾਰਿਆਂ ਦਾ ਪਿਓ, ਸਾਰਿਆਂ ਦਾ ਬਾਪ ਇੱਕੋ ਹੈ ਪਰਮਾਤਮਾ। ਜੇ ਇੱਕ ਪੁੱਤਰ ਕੋਲ ਜ਼ਿਆਦਾ ਹੈ ਤੇ ਉਹਦਾ ਫਰਜ਼ ਬਣਦਾ ਆਪਣੇ ਭਰਾ ਦੀ, ਭੈਣ ਦੀ ਮਦਦ ਕਰਨਾ। ਸਮਝੇ ਤਾਂ ਨਾ, ਆਪਾਂ ਦੁਸ਼ਮਣ ਸਮਝਦੇ ਆ ਵੀ ਮੇਰਾ ਭਰਾ ਮੇਰਾ ਹੈ ਤੇ ਬਾਕੀ ਲੋਕਾਂ ਦੇ ਭਰਾ ਉਹਨਾਂ ਦੇ ਹੈ, ਮੇਰਾ ਨਹੀਂ। ਪਰ ਸੱਚੇ ਪਾਤਸ਼ਾਹ ਕਹਿੰਦੇ ਸਾਂਝੇ ਆ ਆਪਾਂ, ਤੂੰ ਸਾਂਝਾ ਸਾਹਿਬ ਬਾਪ ਹਮਾਰਾ। ਤੂੰ ਸਾਰਿਆਂ ਦਾ, ਸਾਡੇ ਸਾਰਿਆਂ ਦਾ ਤੂੰ ਹੈ ਬਾਪ, ਤੂੰ ਹੈ ਮੇਰਾ ਪਿਤਾ। ਇਸ ਕਰਕੇ ਜੇ ਇੱਕ ਕੋਲ ਹੈ ਤੇ ਦੂਸਰੇ ਦੀ ਮਦਦ ਕਰੇ। ਬੰਨ ਬੰਨ ਕੇ ਰੱਖੀ ਜਾ ਰਹੇ ਆ, ਕਿੱਥੇ ਜਾਣਾ ਹੈ? ਕਿੱਥੇ ਜਾਣਾ ਹੈ ਤੇਰੇ ਨਾਲ? ਨਾਲ ਕੀ ਜਾਣਾ ਹੈ? ਅੰਤ ਅੰਤ ਤੱਕ ਕੀ ਨਿਭੇਗਾ? ਤੇਰੇ ਗੁਣ ਤੇਰੇ ਨਾਲ ਜਾਣੇ ਹੈ। ਆਖੋ ਸਤਨਾਮ
ਵਾਹਿਗੁਰੂ।
ਸਮਝਿਓ ਇਸ ਗੱਲ ਨੂੰ, ਕੁਛ ਨਾਲ ਨਹੀਂ ਜੇ ਜਾਂਦਾ। ਸ਼ੁਰੂ ਤੋਂ ਆਪਾਂ ਇਹ ਇਹ ਸਰੀਰ ਦੇਖ ਰਹੇ ਹਾਂ ਨਾ ਜੀ, ਮੇਰਾ ਸਰੀਰ ਹੈ, ਸਮਝਿਓ ਇਸ ਨੂੰ, ਇਹ ਸਰੀਰ ਹੈ ਜੀ, ਇਸੀ ਤੋਂ ਮੈਂ ਮਿਹਨਤ ਕੀਤੀ, ਧਨ ਇਕੱਠਾ ਕੀਤਾ, ਸਾਰੀ ਸਾਰੀ ਰਾਤ ਕੰਮ ਕਰਦਾ, ਸਾਰਾ ਸਾਰਾ ਦਿਨ ਕੰਮ ਕਰਦਾ, ਇਸੀ ਸਰੀਰ ਤੋਂ ਕੰਮ ਲੈਂਦਾ ਹੈ, ਹੱਥਾਂ ਤੋਂ, ਪੈਰਾਂ ਤੋਂ, ਇਸ ਸਰੀਰ ਤੋਂ ਕੰਮ ਲਿਆ, ਮਿਹਨਤ ਕੀਤੀ ਇਸ ਸਰੀਰ ਨਾਲ। ਕਿਸ ਲਈ ਕੀਤਾ? ਉਹ ਧਨ ਜਿਹੜਾ ਖੱਟਿਆ ਇਸ ਸਰੀਰ ਨੇ, ਉਹ ਕਿੱਥੇ ਲਗਾਇਆ? ਇਸੀ ਸਰੀਰ ਤੇ ਅਸੀਂ ਵਾਪਸ ਲਗਾਤਾ। ਇਹਨੂੰ ਖਿਲਾਓ, ਇਹਨੂੰ ਪਿਲਾਓ, ਇਹਦੇ ਤੇ ਵਧੀਆ ਕੱਪੜੇ ਪਾਣੇ, ਇਹਦੇ ਤੇ ਪਰਫਿਊਮ ਛਿੜਕਣੇ, ਇਹਨੂੰ ਸੁੰਦਰ ਬਣਾਉਣਾ। ਸਮਝ ਰਹੇ ਹੋ ਜੀ? ਇਸ ਸਰੀਰ ਨਾਲ ਕਮਾਇਆ ਹੋਇਆ, ਇਸ ਸਰੀਰ ਨਾਲ ਮਿਹਨਤ ਕੀ ਕਰਕੇ ਕਮਾਇਆ ਹੋਇਆ ਧਨ ਆਪਾਂ ਐਸੀ ਸਰੀਰ ਤੇ ਲਗਾਇਆ, ਤੇ ਜਦੋਂ ਮੌਤ ਹੋਈ ਤੇ ਨਾਲ ਦਿਆਂ ਨੇ ਐਸੀ ਸਰੀਰ ਨੂੰ ਫੜ ਕੇ ਅੱਗ ਲਗਾਤੀ। ਆਖੋ ਸਤਨਾਮ ਕੀ ਗਿਆ ਨਾਲ?
ਵਾਹਿਗੁਰੂ।
ਇੰਨਾ ਕੁਛ ਕੀਤਾ, ਇੰਨੇ ਪਾਪੜ ਵੇਲੇ, ਇਸ ਸਰੀਰ ਨੂੰ ਪਾਲਿਆ ਪੋਸਿਆ, ਵੱਡਾ ਕੀਤਾ, ਸੋਹਣਾ ਬਣਾਇਆ, ਸਜਾਇਆ ਸਵਾਰਿਆ, ਹੋਇਆ ਕੀ? ਇਸੀ ਸਰੀਰ ਨੂੰ ਅੱਗ ਲਗਾਤੀ, ਕੀਮਤ ਹੀ ਨਹੀਂ ਪਈ। ਕੀਮਤ ਤੇਰੇ ਸਰੀਰ ਦੀ ਨਹੀਂ, ਕੀਮਤ ਤੇਰੇ ਗਿਆਨ ਦੀ ਪੈਂਦੀ ਹੈ। ਆਖੋ ਸਤਨਾਮ।
ਵਾਹਿਗੁਰੂ।
ਗਿਆਨ ਦੀ ਪੈਂਦੀ ਹੈ। ਮਹਾਰਾਜ ਕਹਿੰਦੇ ਐ, ਜਾਗ ਲੇਹੋ ਰੇ ਮਨਾ ਜਾਗ ਲੇਹੋ, ਕਹਾਂ ਗਾਫਲ ਸੋਇਆ, ਜੋ ਤਨ ਉਪਜਿਆ ਸੰਗ ਹੀ ਸੋ ਵੀ ਸੰਗ ਨਾ ਹੋਇਆ। ਇਹ ਸਰੀਰ ਨੇ ਵੀ ਨਾਲ ਨਹੀਂ ਜਾਣਾ। ਹੁਣ ਤੁਹਾਡੇ ਸਾਹਮਣੇ ਹੈ ਜੀ, ਪੰਜਾਬ ਵਿੱਚ ਇੰਨਾ ਹੜ੍ਹ ਆਇਆ, ਇੰਨਾ ਪਾਣੀ ਆਇਆ, ਇੰਨੀ ਮਿਹਨਤਾਂ ਨਾਲ ਉਹਨਾਂ ਨੇ ਆਪਣੇ ਪਿੰਡ ਵਸਾਏ, ਆਪਣੇ ਘਰ ਬਣਾਏ, ਕਿੰਨਾ ਧਨ ਇਕੱਠਾ ਕੀਤਾ, ਜਿਹੜੇ ਸਾਰਾ ਸਾਰਾ ਦਿਨ ਦਿਹਾੜੀ ਕਰ ਕਰਕੇ, ਮਿਹਨਤ ਕਰ ਕਰਕੇ ਉਹਨਾਂ ਨੇ ਫਸਲਾਂ ਉਗਾਈਆਂ, ਸਾਰੀ ਫਸਲ ਤਬਾਹ ਹੋਈ, ਘਰ ਦੇ ਘਰ ਤਬਾਹ ਹੋ ਗਏ, ਕਿੰਨੇ ਉਹਨਾਂ ਦੇ ਜਾਨਵਰ, ਉਹਨਾਂ ਦੇ ਡੰਗਰ, ਕਿੰਨਿਆਂ ਦੀ ਮੌਤ ਹੋ ਗਈ, ਪਾਣੀ ਵਹਾ ਕੇ ਹੀ ਲੈ ਗਿਆ ਸਾਰਾ ਕੁਝ, ਸਭ ਕੁਝ ਤਬਾਹ ਕਰਤਾ ਉਹਨੇ। ਬਣਿਆ ਬਣਾਇਆ ਇਕੱਠਾ ਕੀਤਾ ਹੋਇਆ ਸਭ ਇੱਕ ਪਲ ਵਿੱਚ ਚਲਿਆ ਗਿਆ, ਇੱਕ ਪਲ ਵੀ ਨਹੀਂ ਲੱਗਿਆ। ਵੱਡੇ ਵੱਡੇ ਘਰ ਬਣਾਏ ਹੋਣੇ ਆ, ਕਿੰਨੀ ਮਿਹਨਤਾਂ ਨਾਲ, ਕਿੰਨੀ ਰੀਝ ਨਾਲ ਉਹਨਾਂ ਨੇ ਬਣਾਇਆ ਹੋਣਾ, ਕਿੰਨੀ ਮਿਹਨਤ ਨਾਲ ਉਹਨਾਂ ਨੇ ਇੱਕ ਇੱਕ ਚੀਜ਼ ਇਕੱਠੀ ਕੀਤੀ ਹੋਣੀ ਹੈ, ਸਭ ਕੁਝ ਇੱਕ ਪਲ ਵਿੱਚ ਚਲਿਆ ਗਿਆ। ਪਰ ਦੇਖੋ ਕਮਾਲ ਦੀ ਗੱਲ ਹੈ, ਸੱਚੇ ਪਾਤਸ਼ਾਹ ਕਹਿੰਦਾ ਤੂੰ ਘਰਾਂ ਨੂੰ, ਪੈਸਿਆਂ ਨੂੰ ਰੋਂਦੇ ਰਹਿਣਾ ਹੈ, ਸਾਰੀ ਉਮਰ ਲੰਘ ਚੱਲੀ ਹੈ, ਇਹਨਾਂ ਨੂੰ ਹੀ ਤੂੰ ਰੋਂਦਾ ਰਹਿਣਾ ਹੈ। ਪਰ ਕਮਾਲ ਦੀ ਗੱਲ ਹੈ, ਦੇਖੋ ਧਨ ਇਕੱਠਾ ਕੀਤਾ, ਪੈਸਾ ਇਕੱਠਾ ਕੀਤਾ, ਘਰ ਬਣਾਏ, ਕੁਛ ਕੰਮ ਨਹੀਂ ਆਇਆ। ਉਸ ਸਮੇਂ ਕੰਮ ਕੀ ਆਂਦਾ ਹੈ? ਗੁਰੂ ਦਾ ਦਿੱਤਾ ਹੋਇਆ ਹੌਸਲਾ, ਚੜ੍ਹਦੀ ਕਲਾ। ਆਖੋ ਸਤਨਾਮ। ਹੈ ਕਿ ਨਹੀਂ?
ਵਾਹਿਗੁਰੂ।
ਸਭ ਕੁਝ ਚਲਾ ਗਿਆ, ਕੁਛ ਨਹੀਂ ਪੱਲੇ, ਘਰ ਨਹੀਂ, ਪੈਸਾ ਨਹੀਂ, ਕਈਆਂ ਦੇ ਪਰਿਵਾਰ ਖਤਮ ਹੋ ਗਏ, ਕੁਛ ਨਹੀਂ ਪੱਲੇ, ਪੈਸਾ ਕੰਮ ਨਹੀਂ ਆਇਆ, ਘਰ ਕੰਮ ਨਹੀਂ ਆਇਆ, ਗੱਡੀਆਂ ਕੰਮ ਨਹੀਂ ਆਈਆਂ। ਕੰਮ ਕੀ ਆਣਾ ਉਸ ਵੇਲੇ ਜਦੋਂ ਮੇਰੇ ਤੇ ਇਹ ਆਪਤ ਅਪਦਾ ਹੈ, ਜਦੋਂ ਮੇਰੇ ਤੇ ਮੁਸੀਬਤ ਹੈ, ਉਸ ਵੇਲੇ ਕੀ ਕੰਮ ਆਏਗਾ? ਉਸ ਵੇਲੇ ਅੰਦਰ ਮਨ ਦੀ ਚੜ੍ਹਦੀ ਕਲਾ ਨੇ ਕੰਮ ਆਣਾ ਹੈ। ਆਖੋ ਸਤਨਾਮ।
ਵਾਹਿਗੁਰੂ।
ਐਨੇ ਸਾਥ ਦੇਣਾ ਤੁਹਾਡਾ, ਮਨ ਬਲਵਾਨ ਹੋਵੇ ਸਾਡਾ, ਇਹਨੇ ਕੰਮ ਦੇਣਾ ਹੈ।
ਹੌਸਲੇ ਬੁਲੰਦ ਹੋਣ, ਇਹਨੇ ਨਾਲ ਰਹਿਣਾ ਹੈ। ਮੁਸ਼ਕਿਲਾਂ ਤੰਗੀਆਂ ਬਹੁਤ ਆਉਂਦੀਆਂ ਨੇ ਗੁਰੂ ਪਿਆਰਿਓ, ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦਾ ਸਿਰ ਤੇ ਹੱਥ ਹੋਵੇ, ਮਨ ਸਾਡੇ ਕਾਇਮ ਹੋਣ, ਚੜ੍ਹਦੀ ਕਲਾ ਵਿੱਚ ਹੋਵੇ, ਕੋਈ ਮੁਸੀਬਤ ਨਹੀਂ ਜਿਹੜੀ ਤੈਨੂੰ ਡੁਲਾ ਸਕੇ। ਆਖੋ ਸਤਨਾਮ। ਕੋਈ ਐਸੀ ਆਪਦਾ ਨਹੀਂ, ਕੋਈ ਐਸੀ ਪਰੇਸ਼ਾਨੀ ਨਹੀਂ ਜਿਹੜੀ ਤੈਨੂੰ ਡੁਲਾ ਸਕੇ, ਕਿਉਂ ਮੈਂ ਗੁਰੂ ਗੋਬਿੰਦ ਸਿੰਘ ਦਾ ਸਿੰਘ ਹਾਂ।
ਵਾਹਿਗੁਰੂ।
ਵੱਡੀ ਤੋਂ ਵੱਡੀ ਕੋਈ ਪਰੇਸ਼ਾਨੀ ਆ ਜਾਵੇ, ਨਹੀਂ ਡੋਲ ਸਕਦਾ। ਇਹ ਕੰਮ ਆਣਾ ਹੈ, ਧਨ ਨਹੀਂ ਕੰਮ ਆਉਂਦਾ ਉਸ ਵੇਲੇ। ਧੰਨ ਜਿਗਰੇ ਨੇ, ਐਸੇ ਜਿਗਰੇ, ਮੈਂ ਵੀਡੀਓਜ਼ ਦੇਖਦਾ ਸੀ ਵੀ ਧੰਨ ਜਿਗਰੇ ਨੇ ਉਹਨਾਂ ਦੇ। ਚੜ੍ਹਦੀ ਕਲਾ ਵੇਖੋ ਕੈਸੀ ਹੈ, ਕੈਸੀ ਚੜ੍ਹਦੀ ਕਲਾ ਹੈ। ਘਰ ਚਲਿਆ ਗਿਆ, ਘਰ ਤਬਾਹ ਹੋ ਗਏ। ਜਿਹੜੇ ਲੋਕੀ ਰਾਸ਼ਨ ਵੰਡਣ ਜਾ ਰਹੇ ਨੇ ਨਾ, ਉਹਨਾਂ ਨੂੰ ਅੱਗੋਂ ਕਹਿੰਦੇ ਸਰਦਾਰ ਜੀ ਰਾਸ਼ਨ ਬਾਅਦ ਚੋਂ ਲਵਾਂਗੇ, ਪਹਿਲੇ ਦੱਸੋ ਚਾਹ ਪੀਓਗੇ ਕਿ ਪ੍ਰਸ਼ਾਦਾ ਛਕੋਗੇ? ਆਖੋ ਸਤਨਾਮ।
ਵਾਹਿਗੁਰੂ।
ਚਾਹ ਪੀਓਗੇ ਪ੍ਰਸ਼ਾਦਾ ਛਕੋਗੇ? ਬਈ ਪੱਲੇ ਕੁਝ ਹੈ ਨਹੀਂ, ਜੋ ਕਮਾਇਆ ਸੀ ਜੋ ਬਣਾਇਆ ਸੀ ਸਾਰਾ ਹੀ ਰੁੜ ਗਿਆ। ਇੰਨਾ ਹੌਸਲਾ, ਇੰਨਾ ਇੰਨਾ ਬਲਵਾਨ ਹੈ ਤੇਰਾ ਦਿਲ, ਕਿੱਦਾਂ? ਇਹ ਤੇ ਗੁਰੂ ਗੁਰੂ ਗ੍ਰੰਥ ਸਾਹਿਬ ਨੇ ਸਾਨੂੰ ਹੌਸਲੇ ਦਿੱਤੇ ਹੈ। ਗੁਰੂ ਕੇ ਸਿੱਖ ਨੂੰ ਇਹ ਸਮਝਿਓ, ਗੁਰੂ ਕੇ ਸਿੱਖ ਨੂੰ ਕਿਸੇ ਸਹਾਰੇ ਦੀ ਲੋੜ ਨਹੀਂ, ਗੁਰੂ ਕੇ ਸਿੱਖ ਨੂੰ ਕਿਸੇ ਸਰਕਾਰਾਂ ਦੀ ਮਦਦ ਦੀ ਲੋੜ ਨਹੀਂ। ਗੁਰੂ ਨਾਨਕ ਨੇ ਸਾਨੂੰ ਆਪਣੇ ਹੌਸਲੇ ਬੁਲੰਦ ਕਰਨਾ ਸਿਖਾਇਆ ਹੈ। ਗੁਰੂ ਨਾਨਕ ਨੇ ਸਾਨੂੰ ਪਰੇਸ਼ਾਨੀਆਂ ਵਿੱਚ ਇੱਕ ਦੂਸਰੇ ਦੀ ਬਾਂਹ ਫੜਨਾ, ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਣਾ ਸਿਖਾਇਆ ਹੈ। ਗੁਰੂ ਨਾਨਕ ਨੇ ਸਾਨੂੰ ਡਿੱਗ ਕੇ ਵੀ ਆਪਣੇ ਪੈਰਾਂ ਉੱਤੇ ਖੜਨਾ ਸਿਖਾਇਆ ਹੈ। ਕਿਸੇ ਦੀ ਲੋੜ ਨਹੀਂ। ਇਸ ਕਰਕੇ ਚੜ੍ਹਦੀ ਕਲਾ ਵਿੱਚ ਰਹਿਣਾ ਜ਼ਰੂਰੀ ਹੈ। ਪੈਸਾ ਧਨ ਦੌਲਤ ਤੱਕ ਆਂਦਾ ਹੈ ਜਾਂਦਾ ਹੈ, ਆਂਦਾ ਹੈ ਜਾਂਦਾ ਹੈ। ਇੱਕ ਵਾਰੀ ਤੇਰੇ ਮਨ ਦਾ ਹੌਸਲਾ ਡਿੱਗ ਗਿਆ, ਤੂੰ ਕਮਜ਼ੋਰ ਹੋ ਗਿਆ, ਫਿਰ ਜ਼ਿੰਦਗੀ ਜੀਣੀ ਬੜੀ ਔਖੀ ਹੋ ਜਾਣੀ ਹੈ। ਇਸ ਕਰਕੇ ਸੱਚਾ ਧਨ ਜਿਹੜਾ ਨਾ ਇਕੱਠਾ ਕਰੋ ਪਿਆਰਿਓ। ਗੁਰੂ ਸਾਹਿਬ ਨੇ ਨਾ ਸਾਨੂੰ ਇਹ ਸਿਖਾਇਆ ਵੀ ਆਪਸ ਦੀ ਇੱਕ ਦੂਜੇ ਦੀ ਮਦਦ ਕਰਨਾ ਔਖੇ ਵੇਲੇ 'ਚ, ਪਰਉਪਕਾਰ ਕਰਨਾ, ਕਿਉਂਕਿ ਇਹ ਸਾਡਾ ਤੇ ਹੈ ਨਹੀਂ ਨਾ ਜੀ। ਜੋ ਕਿਛ ਹੈ ਸੋ ਤੇਰਾ, ਮੇਰਾ ਮੁਝ ਮੈਂ। ਇਹ ਬੋਲਦੇ ਹਾਂ ਆਪਾਂ, ਪਰ ਇਹਨੂੰ ਕਦੇ ਅਸੀਂ ਮਹਿਸੂਸ ਨਹੀਂ ਕੀਤਾ ਇਹਨਾਂ ਪੰਕਤੀਆਂ ਨੂੰ। ਇੱਕ ਵਾਰੀ ਪੜਾਂਗੇ ਆਪਾਂ ਹੁਣ ਸਾਰੇ ਨਾਲ ਨਾਲ ਇੱਕ ਵਾਰੀ ਬੋਲਿਓ, ਆਪਾਂ ਗੱਜ ਕੇ ਇੱਕ ਵਾਰੀ ਨਾਲ ਨਾਲ ਇਹ ਪੰਕਤੀਆਂ ਬੋਲਿਓ।
ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ।
ਤੇਰਾ ਜੋ ਕਿਛ ਹੈ ਸੋ ਤੇਰਾ, ਤੇਰਾ ਜੋ ਕਿਛ ਹੈ ਸੋ ਤੇਰਾ,
ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ। ਬੋਲੋ ਜੀ ਗੱਜ ਕੇ ਬੋਲੋ। ਜੋ ਕਿਛ ਹੈ ਸੋ
ਤੇਰਾ, ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ।
ਮੇਰਾ ਮੁਝ ਮੈਂ ਕਿਛ ਨਹੀਂ, ਮੇਰਾ ਮੁਝ ਮੈਂ ਕਿਛ ਨਹੀਂ,
ਮੇਰਾ ਮੁਝ ਮੈਂ ਕਿਛ ਨਹੀਂ, ਮੇਰਾ ਮੁਝ ਮੈਂ।
ਬੋਲੋ ਜੀ ਗੱਜ ਕੇ ਬੋਲੋ। ਮੇਰਾ
ਕਿਛ ਨਹੀਂ, ਮੇਰਾ ਮੁਝ ਮੈਂ ਕਿਛ।
ਗੱਜ ਕੇ ਬੋਲੋ, ਸਾਰੇ ਆਵਾਜ਼ ਆਏ। ਮੇਰਾ ਮੁਝ ਮੈਂ
ਕਿਛ ਨਹੀਂ, ਮੇਰਾ ਮੁਝ ਮੈਂ ਕਿਛ ਨਹੀਂ।
ਓ ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ,
ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ।
ਪੜੋ ਜੀ ਬੋਲੋ। ਜੋ ਕਿਛ ਹੈ ਸੋ
ਤੇਰਾ, ਜੋ ਕਿਛ ਹੈ ਸੋ ਤੇਰਾ।
ਤੇਰਾ ਤੁਝ ਕੋ ਸੌਂਪਤੇ, ਤੇਰਾ ਤੁਝ ਕੋ ਸੌਂਪਤੇ,
ਤੇਰਾ ਤੁਝ ਕੋ ਸੌਂਪਤੇ, ਤੇਰਾ ਤੁਝ ਕੋ ਸੌਂਪਤੇ।
ਬੋਲੋ ਜੀ ਬੋਲੋ। ਤੇਰਾ ਤੁਝ ਕੋ
ਸੌਂਪਤੇ, ਤੇਰਾ ਤੁਝ ਕੋ ਸੌਂਪਤੇ,
ਤੇਰਾ ਤੁਝ ਕੋ
ਤੇਰਾ ਤੁਝ ਕੋ ਸੌਂਪਤੇ।
ਓ ਕਿਆ ਲਾਗੈ ਮੇਰਾ, ਕਿਆ ਲਾਗੈ ਮੇਰਾ,
ਕਿਆ ਲਾਗੈ ਮੇਰਾ, ਕਿਆ ਲਾਗੈ ਮੇਰਾ, ਮੇਰਾ ਕਿਆ ਲਾਗੈ ਮੇਰਾ, ਕਿਆ ਲਾਗੈ ਮੇਰਾ, ਕਿਆ ਲਾਗੈ।
ਗੱਜ ਕੇ ਬੋਲੋ ਜੀ। ਕਿਆ ਲਾਗੈ,
ਕਿਆ ਲਾਗੈ ਮੇਰਾ, ਕਿਆ ਲਾਗੈ ਮੇਰਾ, ਕਿਆ ਲਾਗੈ ਮੇਰਾ।
ਵਾਹ ਵਾਹ। ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ, ਜੋ ਕਿਛ ਹੈ ਸੋ ਤੇਰਾ। ਬਈ ਜੇ ਉਹਦਾ ਹੈ ਸਾਰਾ ਕੁਛ ਤੇ ਉਹਨੂੰ ਅਰਪ ਦੇ, ਇਕੱਠਾ ਕਰਕੇ ਨਾ ਬਹਿ। ਇੱਕ ਵਾਰੀ ਕੀ ਹੁੰਦਾ ਜੀ, ਇੱਕ ਫਕੀਰ ਜਿਹੜਾ ਨਾ ਉਹ ਮੰਗਣ ਜਾਂਦਾ ਹੈ ਇੱਕ ਇਲਾਕੇ 'ਚ। ਇਲਾਕੇ 'ਚ ਮੰਗਣ ਜਾਂਦਾ ਹੈ, ਦੇਖਦਾ ਵੀ ਵੱਡਾ ਸਾਰਾ ਕਿਸੇ ਦਾ ਘਰ ਹੈ। ਉਮੀਦ ਪੈਦਾ ਹੋ ਗਈ, ਅੰਦਰੋਂ ਆਸ ਪੈਦਾ ਹੋ ਗਈ ਵੀ ਇਹਦੇ ਕੋਲ ਜਾਵਾਂਗਾ, ਮੰਗਾਂਗਾ, ਮੇਰੀ ਮਦਦ ਹੋਏਗੀ, ਕੁਛ ਮਿਲੇਗਾ ਮੈਨੂੰ। ਜਾਂਦਾ ਹੈ, ਆਵਾਜ਼ ਦਿੰਦਾ ਉੱਚੀ ਸਾਰੀ, ਤਿੰਨ ਦਿਨ ਹੋ ਗਏ, ਕਹਿੰਦਾ ਰੋਟੀ ਨਹੀਂ ਖਾਧੀ, ਹੈ ਕੋਈ ਰੱਬ ਦਾ ਪਿਆਰਾ ਰੋਟੀ ਖਿਲਾ ਦੇਵੇ। ਘਰ ਦੇਖਦਾ ਕੋਈ ਬਾਹਰ ਨਹੀਂ ਆਇਆ, ਜਾ ਕੇ ਬੂਹਾ ਖੜਕਾਉਂਦਾ ਹੈ। ਬੂਹਾ ਖੜਕਾ ਕੇ ਕਹਿੰਦਾ ਹਾਂਜੀ। ਅੱਗੋਂ ਮਾਲਕ ਬਾਹਰ ਨਿਕਲਦਾ ਹੈ ਘਰ ਦਾ, ਕਹਿੰਦਾ ਬੋਲੋ। ਕਹਿੰਦਾ ਤਿੰਨ ਦਿਨ ਹੋ ਗਏ ਕੁਝ ਖਾਧਾ ਨਹੀਂ, ਮੇਰਾ ਪੇਟ ਖਾਲੀ ਹੈ, ਭੁੱਖ ਲੱਗ ਰਹੀ ਹੈ, ਮੈਨੂੰ ਰੋਟੀ ਦੇ ਦੇ। ਉਹ ਕਹਿੰਦਾ ਭੱਜ ਜਾ ਇੱਥੋਂ, ਰੋਟੀ ਨਹੀਂ ਹੈ ਇੱਥੇ, ਇੱਥੇ ਕੋਈ ਰੋਟੀ ਨਹੀਂ। ਕਹਿੰਦਾ ਅੱਛਾ। ਦੇਖਣ ਨੂੰ ਸੋਚਦਾ, ਦੇਖਣ ਨੂੰ ਚੰਗਾ ਭਲਾ ਦਿਸਦਾ ਹੈ, ਅਮੀਰ ਲੱਗਦਾ ਹੈ, ਧਨਵਾਨ ਲੱਗਦਾ ਹੈ। ਕਹਿੰਦਾ ਰੋਟੀ ਹੈ ਨਹੀਂ? ਕਹਿੰਦਾ ਨਹੀਂ ਕੋਈ ਰੋਟੀ ਨਹੀਂ। ਕਹਿੰਦਾ ਚੱਲ ਛੱਡ ਰੋਟੀ, ਛੱਡ ਰੋਟੀ ਨਹੀਂ ਹੈ, ਮੈਨੂੰ ਕੁਝ ਪੈਸੇ ਦੇ ਦੇ, ਮੈਂ ਬਾਜ਼ਾਰੋਂ ਜਾ ਕੇ ਖਾ ਲਵਾਂਗਾ ਕੁਝ। ਉਹ ਕਹਿੰਦਾ ਭੱਜ ਜਾ ਇੱਥੋਂ, ਇੱਥੇ ਕੋਈ ਪੈਸਾ ਪੂਸਾ ਕੁਛ ਨਹੀਂ, ਇੱਥੇ ਕੁਛ ਨਹੀਂ ਹੈ ਇੱਥੇ, ਜਾ ਇੱਥੋਂ। ਕਹਿੰਦਾ ਰੋਟੀ ਨਹੀਂ? ਕਹਿੰਦਾ ਨਹੀਂ। ਪੈਸਾ ਨਹੀਂ ਹੈ? ਨਹੀਂ। ਫਕੀਰ ਕਹਿਣ ਲੱਗਾ, ਕਹਿੰਦਾ ਚੱਲ ਫਿਰ ਇੱਕ ਕੰਮ ਕਰਦੇ ਆ, ਇੱਕ ਕਟੋਰਾ ਤੂੰ ਵੀ ਫੜ ਲੈ, ਦੋਨੋਂ ਭਰਾ ਜਾ ਕੇ ਮੰਗਦੇ ਆ। ਆਖੋ ਸਤਨਾਮ।
ਵਾਹਿਗੁਰੂ।
ਲੈ ਤੇਰੇ ਕੋਲ ਕੁਝ ਹੈ ਹੀ ਨਹੀਂ, ਚੱਲ ਫਿਰ ਦੋਵੇਂ ਭਰਾ ਚੱਲਦੇ ਆ, ਦੋਵੇਂ ਮੰਗਦੇ ਆ ਇਕੱਠੇ। ਉਹਨੂੰ ਗੁੱਸਾ ਚੜਿਆ ਅਗਲੇ ਨੂੰ, ਕਹਿੰਦਾ ਇਹ ਕੀ ਬੋਲਦਾ? ਕਹਿੰਦਾ ਸਭ ਕੁਝ ਹੁੰਦੇ ਹੋਏ ਵੀ ਉਹ ਕੈਸੀਆਂ ਗੱਲਾਂ ਕਰਦਾ ਹੈ, ਇੰਨਾ ਰੱਬ ਨੇ ਦਿੱਤਾ ਹੋਇਆ ਤੈਨੂੰ, ਫਿਰ ਵੀ ਕਹਿੰਦਾ ਕੁਛ ਨਹੀਂ। ਕਹਿੰਦਾ ਐਂਦਾ ਨਾ ਬੋਲਿਆ ਕਰ, ਇੱਕ ਦਿਨ ਐਸਾ ਸਮਾਂ ਆਏਗਾ ਵਾਕਈ ਤੇਰੇ ਕੋਲ ਕੁਝ ਰਹਿਣਾ ਨਹੀਂ। ਆਖੋ ਸਤਨਾਮ।
ਵਾਹਿਗੁਰੂ।
ਕੁਝ ਰਹਿਣਾ ਨਹੀਂ। ਨਿਹੰਗ ਸਿੰਘ ਨਾ, ਨਿਹੰਗ ਸਿੰਘ ਦੇ ਬੋਲੇ ਹੁੰਦੇ ਆ, ਉਹ ਚਨੇ ਨੂੰ ਵੀ ਬਦਾਮ ਕਹਿੰਦੇ ਆ। ਜਦੋਂ ਭੁੱਖ ਲੱਗਦੀ ਹੈ ਨਾ, ਨਿਹੰਗ ਸਿੰਘ ਦਾ ਬੋਲਾ, ਉਹ ਕਹਿੰਦੇ ਚਨੇ, ਜਦੋਂ ਭੁੱਖ ਲੱਗ ਰਹੀ ਹੁੰਦੀ ਆ ਛੋਲੇ, ਕਹਿੰਦਾ ਛੋਲੇ ਲੈ ਲਓ, ਛੋਲਿਆਂ ਨੂੰ ਵੀ ਬਦਾਮ ਕਹਿੰਦੇ ਆ। ਇੰਨੀ ਚੜ੍ਹਦੀ ਕਲਾ ਵਾਲੀ ਸੋਚ ਹੈ। ਤੇ ਸਿੰਘ ਗੁਰੂ ਕਾ ਕਿਤੇ ਡੋਲ ਜਾਵੇ, ਹੋ ਹੀ ਨਹੀਂ ਸਕਦਾ। ਇਸ ਕਰਕੇ ਆਪਣੇ ਹੌਸਲੇ ਬੁਲੰਦ ਰੱਖੀਏ।
ਇੱਕ ਦੂਜੇ ਦਾ ਸਾਥ ਦਈਏ। ਕੇਵਲ ਮੇਰਾ ਪਰਿਵਾਰ ਮੇਰਾ ਨਹੀਂ, ਇਹ ਸਾਰਾ ਸੰਸਾਰ ਹੀ ਮੇਰਾ ਪਰਿਵਾਰ ਹੈ। ਸੱਚੇ ਪਾਤਸ਼ਾਹ ਸਾਰਿਆਂ ਤੇ ਕਿਰਪਾ ਕਰਨ। ਜ਼ਰੂਰ ਅਰਦਾਸ ਕਰੀਏ ਉਹਨਾਂ ਲਈ ਜਿਨ੍ਹਾਂ ਦੇ ਹੜ੍ਹ ਪੀੜਤਾਂ ਲਈ, ਜਿਨ੍ਹਾਂ ਦੇ ਘਰ ਤਬਾਹ ਹੋਏ ਹੈ, ਜਿਨ੍ਹਾਂ ਕੋਲ ਕੁਝ ਨਹੀਂ ਬਚਿਆ, ਉਹਨਾਂ ਦੀ ਬਾਂਹ ਫੜੀਏ। ਜੇ ਸੱਚੇ ਪਾਤਸ਼ਾਹ ਨੇ ਕੁਛ ਦਿੱਤਾ ਹੈ ਤੇ ਤਿਲ ਫੁੱਲ ਸੇਵਾਵਾਂ ਕਰਕੇ ਆਓ ਮਦਦ ਕਰਨ ਦੀ ਕੋਸ਼ਿਸ਼ ਕਰੀਏ, ਇੱਕ ਦੂਜੇ ਦੀ ਬਾਜੂ ਬਣੀਏ। ਗੁਰਦੁਆਰਾ ਸਾਹਿਬ ਵੱਲੋਂ ਵੀ ਬੇਨਤੀ ਹੈ, ਛੇ ਤਰੀਕ ਤੱਕ, ਛੇ ਸੈਪਟੈਂਬਰ ਤੱਕ ਇੱਥੇ ਰਾਸ਼ਨ ਇਕੱਠਾ ਕੀਤਾ ਜਾ ਰਿਹਾ ਹੈ ਤੇ ਜਿਹਨੇ ਵੀ ਕੋਈ ਆਪਣੀ ਸੇਵਾ ਪਾਣੀ ਹੈ, ਸੱਤ ਤਰੀਕ ਨੂੰ ਇੱਥੋਂ ਬੱਸ ਚੱਲ ਜਾਏਗੀ ਜੀ, ਇੱਥੋਂ ਟਰੱਕ ਜਾਏਗਾ ਸਮਾਨ ਭਰ ਕੇ ਰਾਸ਼ਨ ਪਹੁੰਚਾਉਣ ਲਈ ਪੰਜਾਬ। ਤੇ ਇੱਕ ਹੋਰ ਬੇਨਤੀ ਮੈਂ ਕਰ ਦੇਵਾਂ, ਜ਼ਰੂਰ ਆਪ ਜੀ ਧਿਆਨ ਦਿਓ, ਉੱਥੇ ਬੜੇ ਗੁਰੂ ਕੇ ਸਿੱਖ, ਬੜੇ ਲਾਡਲੇ ਗੁਰੂ ਕੇ ਪਿਆਰੇ ਸੇਵਾਵਾਂ ਕਰ ਰਹੇ ਨੇ, ਅਲੱਗ-ਅਲੱਗ ਕਮੇਟੀਆਂ, ਅਲੱਗ-ਅਲੱਗ ਜੱਥੇ, ਇੰਡੀਵਿਜੂਅਲ ਵੀ ਕਈ ਲੋਕੀ ਬੜੀ ਸੇਵਾ ਕਰ ਰਹੇ ਨੇ। ਤੇ ਮੇਰੀ ਬੇਨਤੀ ਹੈ, ਉੱਥੇ ਕਹਿੰਦੇ ਰਾਸ਼ਨ ਬਹੁਤ ਜਾ ਚੁੱਕਿਆ ਹੈ, ਅਸਲੀ ਸੇਵਾ ਜਦੋਂ ਪਾਣੀ ਉੱਥੋਂ ਚਲਾ ਜਾਏਗਾ ਤਾਂ ਅਸਲੀ ਸੇਵਾ ਉਸ ਵੇਲੇ ਸਾਨੂੰ ਚਾਹੀਦੀ ਹੋਏਗੀ ਜਦੋਂ ਘਰ ਬਣਾਉਣ ਦੀ ਲੋੜ ਹੋਏਗੀ, ਜਦੋਂ ਦੁਬਾਰਾ ਉਹਨਾਂ ਨੂੰ ਸਟੈਂਡ ਕਰਨਾ ਹੋਏਗਾ। ਤੇ ਇਸ ਕਰਕੇ ਬੇਨਤੀ ਹੈ, ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਸਾਨੂੰ ਬਥੇਰਾ ਕੁਝ ਦਿੱਤਾ ਹੈ, ਆਓ ਇਸ ਜ਼ਿੰਦਗੀ ਵਿੱਚ ਵੰਡ ਜਾਈਏ, ਵੰਡਣ ਦਾ ਸੁਭਾਅ ਰੱਖੋ। ਐ ਨਾ ਕਰੇ ਸਿੱਖ ਇੱਦਾਂ ਹੀ ਰਹੇ ਹੱਥ, ਬਈ ਸੱਚੇ ਪਾਤਸ਼ਾਹ ਨੂੰ ਕਹੀਏ ਕਲਗੀਧਰ ਸਵਾਮੀ ਜੀ ਤੁਹਾਡਾ ਥਾਪੜਾ ਹੈ, ਸਭ ਕੁਝ ਦਿੱਤਾ ਤੁਸੀਂ, ਕਦੇ ਕਿਸੇ ਨੂੰ ਲੋੜ ਪੈ ਜਾਏ ਕਦੇ ਮਨ ਆਪਣਾ ਕਮਜ਼ੋਰ ਨਹੀਂ ਕਰਨਾ ਚਾਹੀਦਾ, ਸੱਚੇ ਪਾਤਸ਼ਾਹ ਨੇ ਵਾਧੂ ਦੇਣਾ। ਆਓ ਸੱਚੇ ਪਾਤਸ਼ਾਹ ਕਿਰਪਾ ਕਰਨ ਸਾਡੇ ਸਾਰਿਆਂ ਤੇ, ਰਹਿਮਤਾਂ ਭਰਿਆ ਹੱਥ ਰੱਖਣ। ਬੋਲਦਿਆਂ ਭੁੱਲਾਂ ਚੁੱਕਾਂ ਦੀ ਖਿਮਾ। ਬੇਨਤੀ ਹੈ ਆਪ ਜੀ ਸਾਰੇ ਜ਼ਰੂਰ ਬੁੱਧਵਾਰ ਆਇਆ ਕਰੋ, ਸਾਢੇ ਸੱਤ ਤੋਂ ਸਾਢੇ ਅੱਠ ਵਜੇ ਤੱਕ ਹਰ ਵਾਰੀ ਪ੍ਰੋਗਰਾਮ ਹੁੰਦਾ ਹੈ। ਮਹਾਰਾਜ ਮਿਹਰ ਰੱਖਣ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ਣ। ਪਿਛਲੀ ਵਾਰੀ ਤੁਹਾਨੂੰ ਯਾਦ ਹੋਣਾ ਇੱਕ ਬੱਚੇ ਨੇ ਅੰਮ੍ਰਿਤ ਛਕਿਆ ਸੀ, ਆਪਾਂ ਸਾਰਿਆਂ ਨੇ ਦਰਸ਼ਨ ਕੀਤੇ ਸੀ। ਤੇ ਮੇਰਾ ਮਨ ਹੈ, ਮੈਂ ਤੁਹਾਨੂੰ ਬੇਨਤੀ ਕਰਦਾ ਆਪਣੇ ਤੌਰ ਤੇ, ਮੇਰੀ ਬੇਨਤੀ ਹੈ ਆਪਣੇ ਮਨ ਬਣਾਓ, ਭੱਜ ਕੇ ਅੰਮ੍ਰਿਤ ਛਕੀਏ। ਜੇ ਕਿਸੇ ਨੂੰ ਕੋਈ ਗੱਲ ਕਰਨੀ ਹੈ, ਜੇ ਕਿਸੇ ਦਾ ਮਨ ਹਜੇ ਵੀ ਦੁਬਿਧਾ ਵਿੱਚ ਹੈ, ਮੈਂ ਇੱਥੇ ਹਾਂ ਤੁਹਾਡੇ ਕੋਲ, ਜੇ ਮੇਰੇ ਨਾਲ ਗੱਲ ਕਰਨੀ ਹੈ ਆ ਕੇ ਕਰ ਲਓ, ਕੋਈ ਵੀ ਕਰ ਸਕਦਾ। ਜੇ ਕਿਸੇ ਨਾਲ ਹੋਰ ਨਾਲ ਗੱਲ ਕਰਨੀ ਹੈ ਤੁਸੀਂ ਉੱਥੇ ਗੱਲ ਕਰ ਲਓ, ਪਰ ਛੇਤੀ ਤੋਂ ਛੇਤੀ ਆਪਣਾ ਮਨ ਬਣਾਈਏ, ਕਾਇਮ ਹੋਈਏ, ਗੁਰੂ ਗੋਬਿੰਦ ਸਿੰਘ ਦੇ ਲੜ ਲੱਗੀਏ। ਪਿਆਰਿਓ, ਸਮੇਂ ਦਾ ਕੁਛ ਨਹੀਂ ਜੇ ਪਤਾ। ਪੰਜਾਬ ਹੜ੍ਹ ਆ ਗਿਆ, ਕਹਿੰਦੇ ਅੱਜ ਮੈਂ ਨਿਊਜ਼ ਪੜ੍ਹ ਰਿਹਾ ਸੀ, ਦਿੱਲੀ ਵੀ ਪਾਣੀ ਆ ਗਿਆ, ਅਫਗਾਨਿਸਤਾਨ ਉੱਥੇ ਅਰਥਕੁਏਕ ਆਇਆ, ਭੂਕੰਪ ਆਇਆ ਬੜਾ ਜ਼ਬਰਦਸਤ, ਉੱਥੇ ਵੀ ਕਈ ਜਾਨਾਂ ਦੀਆਂ ਬਹੁਤ ਨੁਕਸਾਨ ਹੋਇਆ। ਇਸ ਕਰਕੇ ਸਮੇਂ ਦਾ ਕੁਛ ਨਹੀਂ ਪਤਾ, ਗੁਰੂ ਸਾਹਿਬ ਦੇ ਲੜ ਲੱਗੀਏ, ਸਾਚਾ ਧਨ ਇਕੱਠਾ ਕਰੀਏ, ਗੁਰਮਤ ਨਾਲ ਆਪਣਾ ਜੀਵਨ ਜੋੜੀਏ। ਆਓ ਪਿਆਰਿਓ, ਇੰਨੀ ਹਾਜ਼ਰੀ ਪ੍ਰਵਾਨ, ਸਾਰੇ ਆਖਰੀ ਪੰਕਤੀ ਵਿੱਚ ਬੋਲੋ, ਫਿਰ ਸਮਾਪਤੀ ਕਰੀਏ ਜੀ। ਰਾਮ ਨਾਮ ਜੋ ਕਰੇ ਵਿਚਾਰ, ਸੇ ਧਨਵੰਤ ਗਨੀ ਸੰਸਾਰ।
ਰਾਮ ਨਾਮ ਜੋ ਕਰੈ ਵਿਚਾਰ, ਸੇ ਧਨਵੰਤ ਗਨੀ ਸੰਸਾਰ।
ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੁਖ ਗਵਾਇਓ। ਜੋ ਚਾਹਤ ਸੋਈ ਮਨ ਪਾਇਓ, ਕਰ ਕਿਰਪਾ ਹਰ ਨਾਮ ਦਿਵਾਇਓ। ਸਰਬ ਸੁਖ ਹਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ। ਸਰਬ ਸੁਖ ਹਰ ਨਾਮ ਵਡਾਈ,
ਗੁਰ ਪ੍ਰਸਾਦ ਨਾਨਕ ਮਤ ਪਾਈ।
ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੋਇ ਦਾਈ ਦਾਇਆ ਖੇਲੈ ਸਗਲ।
ਮਾਤਾ ਤਤ ਮਹਾਤ, ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ।
ਵਾਚੈ ਧਰਮ ਹਦੂਰ, ਕਰਨੀ ਆਪੋ ਆਪਣੀ, ਕੇ ਨੇੜੇ ਕੇ ਦੂਰ।
ਹੋ ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ।
ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ।
ਆਪਾਂ ਪੜ੍ਹਦੇ ਹਾਂ ਹਰ ਵਾਰੀ, ਇਹਨੂੰ ਸਮਝੀਏ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਮਿਹਨਤਾਂ ਕੀਤੀਆਂ ਹਰ ਪੱਖੋਂ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ।
ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ।
ਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।